ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਦੀ ਚਾਹ ਤੇ ਅੱਜ ਸਾਡੇ ਪਿੰਡ Nagar kirtan ਨਿਕਲ ਰਿਹਾ Guru Ravidas Maharaj ਦਾ। ਤੇ gurleen ਤਾਂ ਅੱਜ ਨਹੀਂ ਹੋਣਾ ਆ, ਮੈਂ ਤਾਂ ਰਵੀ ਅੱਜ ਹੋਣੇ ਆ। gurleen ਚੱਲਾ ਹੈਗਾ ਆ ਅੰਗੇਜਮੈਂਟ ਤੇ। gurleen ਕਿੱਦਾਂ, ਤੁਸੀਂ ਅੱਜ ਹੈ ਨਹੀਂ ਹੋਣਾ?
ਮੈਂ ਅੱਜ ਜਾਣਾ ਕਾਕਾ ਦੇਖਣ।
ਅੱਜ ਨਾਲੇ ਕਾਕਾ ਦੇਖਣ ਚੱਲਾ ਆ ਆਪਣੀ ਦਾਦੀ ਅੰਮਾ ਦੇ ਘਰ। ਤੇ ਮੈਂ ਤਾਂ ਰਵੀ ਨਹੀਂ ਜਾ ਰਹੇ ਆ, ਤੇ ਮੰਮੀ ਤਾਂ gurleen ਜਾ ਰਹੇ ਆ। ਤੇ ਅਸੀਂ ਦੇਖਾਂਗੇ Nagar kirtan. ਮਿਲਦੇ ਆ।
Nagar kirtan ਨਿਕਲਣਾ ਹੈ ਗਾਇਸ।
ਉਧਰ ਵੀ Nagar kirtan ਨਿਕਲਣਾ? ਅੱਛਾ, ਤੇ ਅਸੀਂ ਮਿਲਦੇ ਆ ਤੁਹਾਨੂੰ Nagar kirtan ਤੇ।
ਲੰਗਰਾਂ ਦੀ ਸੇਵਾ, ਹੱਥਾਂ ਤੇ ਲਿਖਦੇ ਮੇਰੇ ਲੰਗਰਾਂ ਦੀ ਸੇਵਾ, ਹੱਥਾਂ ਤੇ ਲਿਖਦੇ ਮੇਰੇ ਲੰਗਰਾਂ ਦੀ ਸੇਵਾ। ਅੱਖਾਂ ਕਰਾਂ ਕਦੇੜਾ, ਅੱਖਾਂ ਕਦੇੜਾ, ਅੱਖਾਂ ਤੂੰ ਸੋਹਣੇ ਮੇਰੇ ਲੇਖ ਲਿਖ ਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ, ਕਲਮ ਹੱਥ ਤੇਰੇ, ਤੂੰ ਸੋਹਣੇ ਮੇਰੇ ਲੇਖ ਲਿਖ ਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ, ਕਲਮ ਹੱਥ ਤੇਰੇ, ਸੋਹਣੇ ਮੇਰੇ ਲੇਖ ਲਿਖ ਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ, ਕਲਮ ਹੱਥ ਤੇਰੇ, ਤੂੰ ਸੋਹਣੇ ਮੇਰੇ ਲੇਖ ਲਿਖ ਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ, ਕਲਮ ਹੱਥ ਤੇਰੇ, ਵੇ ਸੋਹਣੇ ਮੇਰੇ ਲੇਖ ਲਿਖ ਦੇ। ਅੱਖਾਂ ਤੇ ਲਿਖਦੇ ਮੇਰੇ ਦਰਸ਼ਨਾਂ ਦੀ ਸੇਵਾ, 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 ਅੱਖਾਂ ਤੇ ਲਿਖਦੇ ਮੇਰੇ।
ਮੈਂ ਜਨ ਤੇਰਾ।
ਉਹ ਸੰਗਤਾਂ ਫੈਕਟਰੀ ਦੇ ਵਿੱਚ ਪਹੁੰਚ ਗਈਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬੈਠ ਕੇ ਪ੍ਰਸ਼ਾਦ ਪਾਣੀ ਲੈ ਕੇ ਚਾਹ ਪਾਣੀ ਦਾ ਲੰਗਰ ਛਕੋ ਜੀ। ਹੁਣ ਸਾਡੇ ਇੰਚਾਰਜ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ, ਗੁਰੂਆ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ।
vlog ਪਾਣਾ। vlog ਪਾਵਾਂ?
ਗੁਰੂ ਪਿਆਰੀ ਸਾਧ ਸੰਗਤ ਜੀਓ, ਅਰਦਾਸ ਬੇਨਤੀ ਹੋਣੀ ਆ, ਸਾਰੀਆਂ ਸੰਗਤਾਂ ਅਰਦਾਸ ਦੇ ਵਿੱਚ ਸ਼ਾਮਲ ਹੋ।
ਪਾ ਦਿਓ। ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸਤਨਾਮ ਸਤਨਾਮ। ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ ਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪੀ ਲਈ।
ਸਾਡੀਆਂ ਜੀ
ਚੁੱਪ।
37 ਪੇਟੀਆਂ ਲੱਗੀਆਂ ਸਾਡੀਆਂ ਜੀ ਠੰਡੇ ਦੀਆਂ, ਸੇਵਾ ਆਪਾਂ ਕੀਤੀ ਜੀ ਮਹਾਰਾਜ ਦੇ।
ਅੱਛਾ ਅੱਛਾ ਅੱਛਾ। ਮੇਰੀ ਫਰੂਟੀ ਮੇਰੇ ਹਿੱਸੇ ਦੀ ਸੀਗੀ। ਗਾਇਸ, ਮਿਲਦੇ ਆ ਤੁਹਾਨੂੰ ਨੈਕਸਟ vlog ਵਿੱਚ। ਬਾਏ।